ਹਾਂਜੀ, ਤੁਹਾਡਾ phone number, email I D, password ਬਿਲਕੁਲ ਸੇਫ ਆ, ਤੁਸੀਂ ਵੀ ਜਾ ਕੇ ਚੈੱਕ ਕਰੋ। ਜੇਕਰ ਤੁਹਾਡੇ ਫੋਨ ਦੀ ਇੱਕ ਖਤਰਨਾਕ ਸੈਟਿੰਗ ਔਨ ਆ ਤਾਂ ਬਿਲਕੁਲ ਤੁਹਾਡੀ ਪ੍ਰਾਈਵੇਸੀ ਖਤਮ ਆ। ਉਹ ਕਿਹੜੀ ਸੈਟਿੰਗ ਆ, ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੀ ਸੈਟਿੰਗ ਦੇ ਵਿੱਚ ਜਾਣਾ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆਉਣਾ ਹੈ। ਤੁਸੀਂ ਆਪਣੇ ਫੋਨ ਦੇ ਵਿੱਚ ਗੂਗਲ ਦੇਖਣਾ ਸੈਟਿੰਗ ਦੇ ਵਿੱਚ ਕਿੱਥੇ ਹੈ। ਤਾਂ ਗੂਗਲ ਤੇ ਆ ਕੇ ਇਹਨੂੰ ਉੱਪਰ ਉੱਪਰ ਕਰਨਾ। ਓਪਨ ਕਰਨ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਆਲ ਸਰਵਿਸ, ਤੇ ਆਪਾਂ ਕਲਿੱਕ ਕਰਨਾ ਹੈ। ਇੱਥੇ ਕਲਿੱਕ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆਉਣਾ। ਤੁਸੀਂ ਦੇਖ ਸਕਦੇ ਕਿੱਥੇ ਲਿਖਿਆ ਹੈ ਫੋਨ ਨੰਬਰ ਵੈਰੀਫਿਕੇਸ਼ਨ, ਇੱਥੇ ਆਪਾਂ ਕਲਿੱਕ ਕਰਨਾ ਹੈ। ਤਾਂ ਜਦੋਂ ਇੱਥੇ ਕਲਿੱਕ ਕਰਨਾ, ਜਿਹੜੀ ਇਹ ਮਤਲਬ ਔਨ ਹੁੰਦੀ ਹੈ ਆਪਣੇ ਫੋਨ ਦੇ ਵਿੱਚ, ਇਹ ਜਿੱਦਾਂ ਤੁਸੀਂ ਦੇਖ ਸਕਦੇ ਹੋ ਆਟੋਮੈਟਿਕਲੀ ਵੈਰੀਫਾਈ ਫੋਨ ਨੰਬਰ ਇਹ ਔਨ ਆ। ਜੇ ਆਪਾਂ ਕਈ ਵੇਲੇ ਦੇਖਦੇ ਹਾਂ ਵੀ ਆਪਾਂ ਕਿਸੇ ਵੀ ਕੋਈ ਮਤਲਬ ਵੈਬਸਾਈਟ 'ਤੇ ਜਾਂ ਕਿਸੇ ਐਪ 'ਤੇ ਹੈ ਨਾ ਆਪਾਂ ਸਾਈਨ ਇਨ ਕਰਦੇ ਹਾਂ, ਜਿਹੜੀ ਆਪਣੀ ਡਿਟੇਲ ਹੁੰਦੀ ਆਟੋਮੈਟਿਕ ਰੀਡ ਹੋ ਜਾਂਦੀ ਹੈ। ਤਾਂ ਉਹ ਤਾਂ ਹੁੰਦੀ ਹੈ ਕਿਉਂਕਿ ਇੱਥੋਂ ਆਪਾਂ ਨੇ ਪਰਮਿਸ਼ਨ ਦਿੱਤੀ ਹੋ। ਜਦੋਂ ਇਹਨੂੰ ਆਪਾਂ ਇੱਥੋਂ ਬੰਦ ਕਰ ਦੂੰਗੇ ਤਾਂ ਆਟੋਮੈਟਿਕ ਜਿੰਨੀ ਵੀ ਤੁਹਾਡੀ ਡਿਟੇਲ ਹੈ ਉਹ ਰੀਡ ਨਹੀਂ ਹੋਣੀ ਹੈਗੀ, ਤਾਂ ਤੁਹਾਡਾ ਬਚਾਅ ਹੋ ਜਾਣਾ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਤੁਸੀਂ ਪਿਆਰੇ ਪਿਆਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਸ ਵੀਡੀਓ ਨੂੰ ਆਪਣੇ ਰਿਸ਼ਤੇਦਾਰਾਂ, ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਸਾਰਿਆਂ ਦਾ ਫਾਇਦਾ ਹੋ ਸਕੇ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।